ਬੋਡੀ ਦਾ।
ਨਾਲ ਚੱਲਦਾ ਮੈਂ ਤੇਰੇ।
ਇੰਨੀ ਕਿ ਇਨਸਾਨੀਅਤ ਨਹੀਂ ਹੈਗੀ, ਦੇਖ ਲਓ ਤੁਸੀਂ ਵੀ ਕੋਈ ਗੱਡੀ ਦਾ ਬੰਦਾ ਢੰਗ ਦੀ ਲਿਆ ਵੇ ਕੋਈ। ਨਗਰ ਨਿਗਮ ਫਗਵਾੜਾ ਦੀ ਗੱਡੀ ਹੈ, ਦੇਖੋ ਕਚਰੇ ਵਾਲੀ ਗੱਡੀ ਦੇ ਵਿੱਚ ਡੈੱਡ ਬੋਡੀ ਲੈ ਕੇ ਜਾ ਰਹੇ ਆ। ਇੰਨਾ ਸਰਕਾਰ ਦੇ ਕੋਲ ਪੈਸਾ ਹੈ ਕਿ ਗੱਡੀ ਤੱਕ ਨਹੀਂ ਲਿਆ ਸਕਦੇ, ਕਮਾਲ ਹੋ ਗਈ ਆ। ਆਹ ਬੰਦੇ ਦੀ ਕਦਰ ਦੇਖ ਲਓ, ਮਰੇ ਬੰਦੇ ਦੀ। ਭਾਜੀ, ਗੱਲ ਸੁਣਿਓ ਇੱਕ ਮਿੰਟ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ।
ਗੱਡੀ ਤੁਸੀਂ ਲੈ ਕੇ ਆਏ ਭਾਜੀ ਇਹ?
ਹਾਂਜੀ ਭਾਜੀ।
ਭਾਜੀ, ਇਹ ਤੁਹਾਨੂੰ ਗੱਡੀ ਕੋਈ ਦੂਜੀ Amulance ਵਗੈਰਾ ਨਹੀਂ ਦਿੰਦੇ ਤੁਹਾਨੂੰ ਨਗਰ ਨਿਗਮ ਵਾਲੇ?
ਨਹੀਂ, ਸਾਨੂੰ ਨਹੀਂ ਦਿੰਦੇ, ਸਾਡੇ ਕੋਲ ਇਹੀ ਆ ਜੀ ਇੱਥੇ।
ਇਹ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾਂਦੇ ਬੋਡੀਆਂ?
ਹਾਂਜੀ ਭਾਜੀ।
ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਇਹ?
ਇਹ ਜੀ ਕਾਫੀ ਟਾਈਮ ਤੋਂ ਇਦਾਂ ਹੀ ਆ ਜੀ।
ਤੇ ਤੁਹਾਡੀ ਕੋਈ ਏਡੀਸੀ ਨਾਲ ਜਾਂ ਕੋਈ ਮੇਅਰ ਸਾਹਿਬ ਨਾਲ ਗੱਲ ਨਹੀਂ ਹੋਈ ਤੁਹਾਡੀ ਕੋਈ?
ਅਸੀਂ ਕਿਹਾ ਸੀਗਾ ਜੀ ਕਈ ਵਾਰੀ, ਬਾਕੀ ਹੁਣ ਉਹਨਾਂ ਦੇ ਆ ਜੀ।
ਨਹੀਂ, ਇਹ ਦੇ ਲਓ, ਇੱਕ ਡੈੱਡ ਬੋਡੀ ਤੁਹਾਨੂੰ ਉਹਨਾਂ ਨੂੰ ਮਿਲੀ ਆ। ਇੰਨੀ ਬੇਕਦਰੀ, ਲੋਕੀ ਤਾਂ ਫੁੱਲਾਂ ਨਾਲ ਲੈ ਕੇ ਜਾਂਦੇ, ਕਈ ਕੁਛ ਕਰਕੇ ਜਾਂਦੇ, ਤੁਸੀਂ ਤਾਂ ਕਚਰੇ ਵਾਲੀ ਗੱਡੀ ਦੇ ਵਿੱਚ ਲੈ ਕੇ ਜਾ ਰਹੇ ਬੋਡੀ।
ਭਾਈ ਯਾਰ, ਸਾਨੂੰ ਹੁਣ ਜਿੱਦ- ਜਿੱਦਾਂ ਭੇਜਦੇ ਸੀ ਤਾਂ ਉਦਾਂ ਹੀ ਆਣਾ ਜੀ।
ਬੋਡੀ ਕਿਹਦੀ ਹੈ ਇਹ?
ਇਹ ਲਵਾਰਸ ਹੈ ਜੀ, ਲਾਸ਼ ਸਟੇਸ਼ਨ ਤੋਂ ਆਈ ਆ ਜੀ।
ਕਿੰਨੇ ਦਿਨ ਤੋਂ ਪਹਿਲਾਂ ਮਿਲੀ ਸੀ ਲਾਸ਼ ਤੁਹਾਨੂੰ ਇਹ?
ਇਹ ਸਾਨੂੰ ਨਹੀਂ ਜੀ, ਇਹ ਸਿਵਲ ਹਸਪੀਟਲ ਨੇ ਸਾਨੂੰ ਹੈਂਡ ਓਵਰ ਕੀਤੀ ਆ ਜੀ।
Hospital ਨੂੰ ਛੱਡ ਕੇ ਗਏ ਸੀ।
ਹਰੇਕ ਲਵਾਰਸ ਲਾਸ਼ ਨੂੰ ਕਚਰੇ ਗੱਡੀ 'ਚ ਲਿਜਾਇਆ ਜਾਂਦਾ?
ਹਾਂਜੀ, ਇੱਦਾਂ ਹੀ ਲੈ ਕੇ ਜਾਂਦੇ ਜੀ ਇਹਦੇ 'ਚ।
ਕੋਈ ਕੋਈ ਬੈਨ ਨਹੀਂ?
ਹਾਂਜੀ, ਨਹੀਂ ਕੋਈ ਨਹੀਂ।
ਤੇ ਤੁਹਾਨੂੰ ਅਧਿਕਾਰੀ ਵੀ ਨਹੀਂ ਕੁਛ ਕਹਿੰਦੇ ਵੀ ਗੱਡੀ ਕੋਈ ਹੋਰ ਲੈ ਜਾਓ ਜਾਂ ਕੁਛ ਆ?
ਨਹੀਂ ਸਰ, ਸਾਨੂੰ ਆਹੀ ਦਿੱਤੀ ਪਈ ਆ ਜੀ ਉਹਨਾਂ ਨੇ, ਬਸ ਇੱਥੇ ਹੀ ਲਈ।
ਯਾਨੀ ਕਿ ਬੰਦਾ ਖਤਮ ਹੋ ਗਿਆ ਤੇ ਕੂੜਾ ਮਤਲਬ ਬੰਦਾ।
ਹਾਂਜੀ, ਇਹਦਾ ਜੀ ਹੁਣ ਬਾਕੀ ਤੁਹਾਨੂੰ ਪਤਾ ਹੈ, ਤੁਹਾਡੇ ਸਾਹਮਣੇ ਹੀ ਹੈ ਜੀ।
ਠੀਕ ਹੈ ਭਾਜੀ।
ਮੈਂ ਤਾਂ ਸਾਡੀ ਜਾਣਾ।